ਅੰਮ੍ਰਿਤਸਰ ਦੇ ਇਲਾਕਾ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਵਿਚਕਾਰ ਸੜਕ ਅਤੇ ਉਸ ਦੇ ਨਾਲ ਰੇਲਵੇ ਲਾਈਨਾਂ ਤੇ ਕੂੜੇ ਦੇ ਢੇਰ ਦੇ ਅੰਬਾਰ ਲੱਗੇ ਹੋਏ ਹਨ। ਇਲਾਕਾ ਨਿਵਾਸੀਆਂ ਨੇ ਗੱਲਬਾਤ ਕਰਦਿਆਂ ਆਖਿਆ ਕਿ ਬਰਸਾਤੀ ਪਾਣੀ ਵੀ ਖੜਾ ਹੈ ਅਤੇ ਨੇੜੇ ਕਬੀਰ ਮੰਦਿਰ ਹੈ ਅਤੇ ਉਸ ਦੇ ਪਿੱਛੇ ਵੀ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਨਾਲ ਇਲਾਕੇ ਵਿੱਚ ਬਦਬੂ ਫੈਲੀ ਹੋਈ ਹੈ ਅਤੇ ਕਈ ਬਿਮਾਰੀਆਂ ਫੈਲਣ ਦਾ ਡਰ ਹੈ। ਗੱਲਬਾਤ ਕਰਦਿਆਂ ਹੋਇਆਂ ਇਲਾਕਾ ਨਿਵਾਸੀਆਂ ਨੇ ਆਖਿਆ ਕਿ ਅਗਰ ਇਹ ਕੂੜੇ ਦੇ ਢੇਰ ਜਲਦ ਨਾ ਹਟਾਏ ਗਏ ਤਾਂ ਆਉਣ ਵਾਲੇ ਦਿਨਾਂ ਵਿੱਚ ਨਗਰ ਨਿਗਮ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਜੋ ਕੋਈ ਵੀ ਆਂਦਾ ਜਾਂਦਾ, ਉਹਨੂੰ ਕੂੜੇ ਦੇ ਨਾਲ ਬਹੁਤ ਸਮੱਸਿਆ, ਗੰਦਗੀ ਬਹੁਤ ਜ਼ਿਆਦਾ, ਪਾਣੀ ਖੜਾ, ਕਿਸੇ ਕੋਈ ਸਾਫ ਸਫਾਈ ਦਾ ਕੋਈ ਧਿਆਨ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਰੱਖਦੇ ਹਾਂ ਕਿ ਕਿਰਪਾ ਕਰਕੇ ਜਿਹੜੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਇਹਨਾਂ ਨੂੰ ਚੁਕਵਾਇਆ ਜਾਏ, ਸਾਫ਼ ਕਰਾਇਆ ਜਾਏ, ਤਾਂ ਜੋ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਬਿਮਾਰੀਆਂ, ਡੇਂਗੂ ਵਗੈਰਾ ਜੋ ਵੀ ਪ੍ਰੋਬਲਮ ਆਉਂਦੀ ਹੈ, ਉਹਨਾਂ ਤੋਂ ਥੋੜ੍ਹੀ ਰਾਹਤ ਮਿਲ ਸਕੇ। ਕਾਫੀ ਟਾਈਮ ਕੰਪਲੇਂਟ ਕਰਨ ਤੇ ਵੀ ਸਾਡੀ ਇਹ ਗੱਲ ਨਹੀਂ ਮਤਲਬ ਕਿ ਪੂਰੀ ਹੋ ਸਕੀ। ਤੇ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੇ ਇਲਾਕੇ 'ਚ ਥੋੜ੍ਹਾ ਇੱਕ ਤੇ ਫੋਗ ਵਗੈਰਾ ਜਿਹੜੀ ਹੁੰਦੀ ਜੀ, ਉਹਨੂੰ ਕੀਤਾ ਜਾਏ ਸਾਰੇ ਇਲਾਕੇ 'ਚ, ਤੇ ਬਾਕੀ ਇਹ ਸਾਰੀ ਗੰਦਗੀ ਹਟਾਉਣੀ ਚਾਹੀਦੀ ਹੈ ਜੀ।
ਸਾਡੀ ਮੰਗ ਹੈਗੀ ਹੈ ਕਿ ਲਾਈਨਾਂ ਦੇ ਕੋਲ ਛੋਟੇ ਹਰੀਪੁਰੇ, ਵੱਡੇ ਹਰੀਪੁਰੇ, ਦੋਨਾਂ ਦੇ ਉੱਤੇ ਜਿਹੜਾ ਕੂੜੇ ਦੇ ਅੰਬਾਰ ਲੱਗੇ, ਇਹ ਚੁਕਵਾਇਆ ਜਾਏ, ਇੱਥੋਂ ਕਿਤੇ ਡੰਪ ਤੇ ਸੁਟਾਇਆ ਜਾਏ ਜਾਂ ਇਹਨੂੰ ਪਲੇਨ ਕਰਕੇ ਇੱਥੇ ਮਿੱਟੀ ਸੁਟਾਈ ਜਾਏ। ਔਰ ਇਹਦੇ ਉੱਤੇ ਹਰਿਆਲੀ ਲਈ ਕਮ ਸੇ ਕਮ ਕਾਰਪੋਰੇਸ਼ਨ ਕੋਲ ਇੰਨੀ ਅਥਾਰਟੀ ਹੈਗੀ ਹੈ, ਇੱਥੇ ਹਾਰਟੀਕਲਚਰ ਦੇ ਥਰੂ ਆਪਣੇ ਜਿਹੜਾ ਇਹਨਾਂ ਦਾ ਮਹਿਕਮਾ ਹੈਗਾ, ਇੱਥੇ ਕੁਝ ਪੌਦੇ ਲਾਏ ਜਾਣ ਤਾਂ ਕਿ ਇੱਥੇ ਹਰਿਆਲੀ ਹੋਵੇ। ਸੈਕੰਡਲੀ, ਜਿਹੜਾ ਪਾਣੀ ਖੜਾ ਹੈਗਾ ਆਲੇ ਦੁਆਲੇ, ਉਹਦੇ ਉੱਤੇ ਡੇਂਗੂ ਦਾ ਮੱਛਰ ਪਲਣਾ ਸ਼ੁਰੂ ਹੋ ਗਿਆ। ਜੇ ਸਮੇਂ ਰਹਿੰਦਿਆਂ ਇਹ ਕੰਮ ਨਾ ਹੋਇਆ ਤੇ ਘਰ ਘਰ ਡੇਂਗੂ ਮਲੇਰੀਆ ਫੈਲ ਜਾਏਗਾ, ਜਿਹਦਾ ਸਾਰਾ ਦਾ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਇਨ ਕੇਸ ਪ੍ਰਸ਼ਾਸਨ ਦੇ ਜੇ ਇਹ ਕਹਿ ਲਓ ਕਿ ਨਲਾਇਕੀ ਕਰਕੇ ਕੋਈ ਬੰਦਾ ਮਰਿਆ ਤੇ ਮੈਨੂੰ ਮਜਬੂਰਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਪਿਲ ਪਾਣੀ ਪਏਗੀ, ਕਿਉਂਕਿ ਮੈਂ ਇੱਕ ਪਿਲ ਐਕਟਿਵਿਸਟ ਵੀ ਹਾਂ।
ਜਿਹੜੀ ਸਮੱਸਿਆ ਆ ਰਹੀ ਹੈ ਪਾਣੀ ਨੂੰ ਲੈ ਕੇ, ਮਲੇਰੀਆ ਦੇ ਹਿਸਾਬ ਨਾਲ, ਡੇਂਗੂ ਦੇ ਹਿਸਾਬ ਨਾਲ ਜਿਹੜੀ ਸਮੱਸਿਆ ਵਾ, ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਦੋ ਤਿੰਨ ਵਾਰ ਇਹਨਾਂ ਨੂੰ ਉਹਨਾਂ ਕੀਤਾ ਗਿਆ ਵਾ, ਨਗਰ ਨਿਗਮ ਦੀ ਜਿਹੜੀ ਕਮੇਟੀ ਆ, ਪਰ ਉਹਨਾਂ ਨੇ ਕੋਈ ਵੀ ਇਸ ਮੁੱਦੇ ਨੂੰ ਹੱਲ ਨਹੀਂ ਕੀਤਾ। ਅਸੀਂ ਬੇਨਤੀ ਆ ਲੋਕਾਂ ਦੀ ਸਮੱਸਿਆ ਨੂੰ ਜਲਦੀ ਜਲਦੀ ਹੱਲ ਕੀਤਾ ਜਾਵੇ।
ਇਸ ਵੇਲੇ ਅਸੀਂ ਖੜੇ ਹਾਂ ਛੋਟਾ ਹਰੀਪੁਰਾ ਅਤੇ ਵੱਡਾ ਹਰੀਪੁਰਾ ਦੇ ਵਿਚਕਾਰ ਜਿਹੜੀ ਸੜਕ ਲੰਘਦੀ ਹੈ ਅਤੇ ਇੱਥੇ ਰੇਲਵੇ ਲਾਈਨ ਵੀ ਲੰਘਦੀ ਹੈ, ਉੱਥੇ ਕੂੜੇ ਦੇ ਢੇਰ ਦੇ ਅੰਬਾਰ ਲੱਗੇ ਹੋਏ ਹਨ। ਇੱਥੇ ਜਿਹੜੇ ਲੋਕ ਰਹਿੰਦੇ ਹਨ, ਇਸ ਕੂੜੇ ਦੇ ਢੇਰ ਤੋਂ ਪਰੇਸ਼ਾਨ ਹਨ, ਕਿਉਂਕਿ ਬਰਸਾਤ ਦਾ ਮੌਸਮ ਹੈ। ਬਰਸਾਤ ਦੇ ਮੌਸਮ ਵਿੱਚ ਇੱਥੇ ਥਾਂ ਥਾਂ ਤੇ ਪਾਣੀ ਵੀ ਖੜਾ ਹੈ, ਜਿਸ ਨਾਲ ਮੱਛਰ ਵੀ ਪੈਦਾ ਹੋ ਰਿਹਾ। ਉਹਨਾਂ ਨੇ ਮੰਗ ਕੀਤੀ ਕਿ ਕੂੜੇ ਦੇ ਢੇਰ ਵੀ ਹਟਾਏ ਜਾਣ ਅਤੇ ਜਿਹੜਾ ਬਰਸਾਤੀ ਪਾਣੀ ਖੜਾ ਹੈ, ਉਸ ਉੱਪਰ ਕੋਈ ਸਪਰੇਅ ਕਰਵਾਈ ਜਾਵੇ। ਉਹਨਾਂ ਨੇ ਆਖਿਆ ਕਿ ਅਗਰ ਨਗਰ ਨਿਗਮ ਵੱਲੋਂ ਇਸ ਕੂੜੇ ਦੇ ਢੇਰ ਨਾ ਹਟਾਏ ਗਏ ਤਾਂ ਆਉਣ ਵਾਲੇ ਸਮੇਂ ਵਿੱਚ ਨਗਰ ਨਿਗਮ ਦਫ਼ਤਰ ਵਿੱਚ ਜਾ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। Amritsar Fastway khabarnama ਲਈ ਰਕੇਸ਼ ਕੁਮਾਰ।